ਅੱਜ ਤਲਵਾੜਾ ਦੇ ਭੋਡੇ ਖੂਹ ਮਹਾਦੇਵ ਹੋਟਲ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਸੰਵਿਧਾਨ ਬਚਾਓ ਨੂੰ ਲੈ ਕੇ ਇਹ ਕੀਤੀ ਗਈ ਰੈਲੀ। ਇਹ ਦੱਸ ਦਈਏ, ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਇੱਥੇ ਇਹ ਲੋਕ ਪਹੁੰਚੇ। ਇਹ ਬਾਕੀ ਕੀ ਕਿਹਾ ਵੱਖ-ਵੱਖ ਆਏ ਹੋਏ ਆਗੂਆਂ ਨੇ, ਇਹ ਤੁਸੀਂ ਵੀ ਜ਼ਰੂਰ ਸੁਣੋ।
ਹਾਂ, ਅੱਜ ਮੁਕੇਰੀਆਂ ਵੀ ਇੱਕ ਵੱਡਾ ਪ੍ਰੋਗਰਾਮ ਹੋਇਆ ਹੈ, ਜਿਹਦੀ ਇੰਦੂ ਬਾਲਾ ਜੀ ਨੇ ਉਹਨਾਂ ਦੀ ਅਗਵਾਈ 'ਚ ਕੱਢਿਆ ਗਿਆ। ਸਾਡੇ ਮਾਨਯੋਗ ਪੰਜਾਬ ਕਾਂਗਰਸ ਦੇ ਪ੍ਰਧਾਨ ਅ, ਰਾਜਾ ਵੜਿੰਗ ਜੀ ਉੱਥੇ ਆਏ ਸਨ ਔਰ ਸਾਡੇ ਹੁਸ਼ਿਆਰਪੁਰ ਦੇ ਤਮਾਮ ਲੀਡਰ ਆਏ ਸਨ ਔਰ ਸਾਡੇ ਮਾਨਯੋਗ ਐਲਓਪੀ ਪ੍ਰਤਾਪ ਬਾਜਵਾ ਜੀ, ਉਹਨਾਂ ਨੇ ਭੋਡੇ ਦੇ ਖੂਹ ਅੱਜ ਜਿਹੜਾ ਪ੍ਰੋਗਰਾਮ ਰੱਖਿਆ ਸੀ, ਉਹਦੇ ਵਿੱਚ ਆਉਣਾ ਸੀਗਾ, ਲੇਕਿਨ ਅੱਜ ਜਿਵੇਂ ਕਿ ਅਸੀਂ ਸਵਾਰੀ ਪੋਸਟ ਪੜ੍ਹੀ ਹੈ ਆਪਣੇ ਫੇਸਬੁੱਕ ਤੇ, ਉਹਨਾਂ ਨੂੰ ਬੜੀ ਦੁੱਖ ਦੀ ਗੱਲ ਹੈ ਕਿ ਉਹਨਾਂ ਦੇ ਬ੍ਰਦਰ ਇਨ ਲਾਅ ਹੈ ਜਿਹੜਾ, ਉਹਨਾਂ ਦੀ ਡੈਥ ਹੋ ਗਈ ਹੈ। ਇਸ ਕਰਕੇ ਉਹਨਾਂ ਦੇ ਸਾਰੇ ਜਿੰਨੇ ਵੀ ਪਬਲਿਕ ਦੇ ਪ੍ਰੋਗਰਾਮ ਸੀ ਅੱਜ ਦੇ, ਉਹ ਰੱਦ ਕਰਤੇ ਉਹਨਾਂ ਨੇ ਔਰ ਵੀ ਮੈਨੂੰ ਹੁਕਮ ਹੋਇਆ ਕਿ ਮੈਂ ਜਾ ਕੇ ਉਹਨਾਂ ਦੀ ਹਾਜ਼ਰੀ ਲਗਾਵਾਂ ਤੇ ਮੈਂ ਉਹਨਾਂ ਦੀ ਹਾਜ਼ਰੀ ਲਗਾਵਾਂ।
ਰਾਜਾ ਵੜਿੰਗ ਜੀ ਵੀ ਪਹੁੰਚ ਰਹੇ ਸੀ, ਪਰ ਕੀ ਕਾਰਨ ਹੋਇਆ ਉਹ?
ਹੁਸ਼ਿਆਰਪੁਰ ਰੈਲੀ ਹੈ ਅੱਜ, ਉਹ ਵੀ ਸੰਵਿਧਾਨ ਬਚਾਓ, ਬੜੀ ਇੰਪੋਰਟੈਂਟ ਰੈਲੀ ਹੈ। ਜਿੱਦਾਂ ਮੁਕੇਰੀਆਂ ਹੋਈ ਹੈ, ਇਸੇ ਤਰ੍ਹਾਂ ਹੁਸ਼ਿਆਰਪੁਰ ਸੀ। ਇਸ ਕਰਕੇ ਪ੍ਰਧਾਨ ਜੀ ਉੱਥੇ ਪਹੁੰਚਣਾ ਬਹੁਤ ਜ਼ਰੂਰੀ ਸੀ। Thank
programme worker meeting ਸੀਗੀ, ਜਿਸ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਨੇ ਸ਼ਿਰਕਤ ਕੀਤੀ ਹੈ। ਉਹ ਆਏ ਸਾਡੇ ਵਿੱਚ ਆ ਕੇ ਉਹਨਾਂ ਸਾਰੇ ਵਰਕਰਾਂ ਦਾ ਧੰਨਵਾਦ ਕੀਤਾ ਹੈ, ਕਿਉਂਕਿ ਤੁਹਾਨੂੰ ਪਤਾ ਹੈ ਕਿ ਜੋ ਜਿਹੜੀ ਸਰਕਾਰ ਹੈਗੀ ਹੈ, ਇਹ ਲੋਕਾਂ ਨਾਲ ਬਹੁਤ ਧੱਕੇ ਕਰ ਰਹੀ ਹੈ। ਇਹਨਾਂ ਦੇ ਹਰ ਮੁੱਦੇ, ਭਾਵੇਂ ਮਾਈਨਿੰਗ ਦਾ ਮੁੱਦਾ ਲੈ ਲਈਏ, ਭਾਵੇਂ ਕਰਪਸ਼ਨ ਦਾ ਮੁੱਦਾ ਲੈ ਲਈਏ, ਹਰ ਮੁੱਦੇ ਤੇ ਬਹੁਤ ਕਰਪਟ ਹੋ ਚੁੱਕੇ ਨੇ, ਜਿਨ੍ਹਾਂ ਨੇ ਲੋਕਾਂ ਦੇ ਵਿੱਚ ਆ ਕੇ ਕਿਹਾ ਸੀਗਾ ਕਿ ਅਸੀਂ ਲੋਕਾਂ ਦੇ ਵਿੱਚ ਇੱਕ ਰਾਜ ਕਰਾਂਗੇ, ਇੱਕ ਰਣਜੀਤ ਸਿੰਘ ਵਰਗਾ ਰਾਜ ਕਰਾਂਗੇ, ਪਰ ਇਹਨਾਂ ਨੇ ਲੁੱਟ ਖਸੁੱਟ ਕੀਤੀ ਹੈ। ਇਹਨਾਂ ਨੇ ਲੋਕਾਂ ਨੂੰ ਮਾਰਿਆ ਕੁੱਟਿਆ ਹੈ, ਨਜਾਇਜ਼ ਪਰਚੇ ਕਰਾ ਰਹੇ, ਧੱਕੇ ਕਰ ਰਹੇ ਨੇ। ਅਸੀਂ ਇੱਕ ਪੱਤਰਕਾਰ ਭਰਾ ਨੂੰ ਵੀ ਇਹਨਾਂ ਨੇ ਪਿੱਛੇ ਹੀ ਆ ਨੁਕਸਾਨ ਕੀਤਾ। ਇਹਨਾਂ ਦਾ ਬਹੁਤ ਬੁਰਾ ਹਾਲ ਹੈ। ਇਸ ਵਾਸਤੇ ਅਸੀਂ ਇੱਕ ਵਰਕਰ ਮੀਟਿੰਗ ਕੀਤੀ, ਸਾਰੇ ਇਕੱਠੇ ਹੋ ਕੇ ਅਸੀਂ ਇੱਕ ਵਧੀਆ ਕਾਂਗਰਸ ਪਾਰਟੀ ਨੂੰ ਦੋ ਹਜ਼ਾਰ ਸਤਾਈ 'ਚ ਲੈ ਕੇ ਆਈਏ, ਸਾਰੇ ਜਿੱਤ ਕਰੀਏ। ਧੰਨਵਾਦ, ਜੈ ਹਿੰਦ।
ਸੁਮਿਤ ਜੀ, ਅੱਜ ਜਿਹੜਾ ਇਕੱਠ ਹੋਇਆ, ਇੰਨੀ ਵੱਡੀ ਗਿਣਤੀ 'ਚ ਲੋਕ ਪਹੁੰਚੇ, ਕੀ ਲੱਗਦਾ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਫਿਰ ਸ- ਸੱਤਾ ਦੇ ਵਿੱਚ ਆ ਸਕਦੀ?
ਜ਼ਰੂਰ। ਜਿਹੜੇ ਸਾਡੇ ਇਕੱਠ ਹੋਇਆ ਅੱਜ, ਅਸੀਂ ਇੱਕ ਸੰਦੇਸ਼ ਦਿੱਤਾ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਸਾਡੀ ਕਾਂਗਰਸ ਪਾਰਟੀ ਆ ਰਹੀ ਹੈ। ਸਾਡੇ ਜਿਹੜੇ ਪ੍ਰਧਾਨ ਜੀ ਜਾ ਕੇ ਹਰ ਜ਼ਿਲ੍ਹੇ 'ਚ, ਹਰ ਬਲਾਕ ਦੇ ਵਿੱਚ ਕਰ ਰਹੇ ਆ, ਮੀਟਿੰਗ ਕਰ ਰਹੇ ਆ, ਜਿਹਦੇ ਵਿੱਚ ਉਹ ਦੱਸ ਰਹੇ ਆ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਸਾਡੀ ਸਰਕਾਰ ਬਣ ਰਹੀ ਹੈ।
ਅੱਜ ਅਸੀਂ ਇੱਕ ਆਪਣਾ ਪ੍ਰੋਗਰਾਮ ਕੀਤਾ ਇੱਥੇ ਮਹਾਦੇਵ ਪੈਲਸ ਦੇ ਵਿੱਚ, ਜੋ ਅਸੀਂ ਸੰਵਿਧਾਨ ਬਚਾਓ ਰੈਲੀ ਦੇ ਸੰਬੰਧ ਵਿੱਚ ਸੀ, ਪਰ ਅਸੀਂ ਸਾਰੇ ਕਾਂਗਰਸ ਦੇ ਵਰਕਰ ਅੱਜ ਇਕੱਠੇ ਹੋ ਕੇ, ਮੁਕੇਰੀਆਂ ਤੋਂ ਸਾਰੇ ਐਮਸੀ ਸਾਹਿਬਾਨ ਆਏ, ਮੁਕੇਰੀਆਂ ਦੀ ਸਾਰੀ ਟੀਮ ਆ ਕੇ ਸੁਮਨ ਡਡਵਾਲ ਨਾਲ ਮਿਲ ਕੇ ਅੱਜ ਇਹ ਪ੍ਰੋਗਰਾਮ ਕੀਤਾ ਆ। ਸਾਡੇ ਸਾਰਿਆਂ ਦਾ ਇਸ ਪ੍ਰੋਗਰਾਮ ਕਰਨ ਦਾ ਇੱਕ ਹੀ ਮਕਸਦ ਸੀ ਕਿ ਅਸੀਂ ਆਪਣੇ ਵਰਕਰਾਂ ਨੂੰ ਮਿਲੀਏ ਔਰ ਵਰਕਰ ਬਹੁਤ ਉਤਸ਼ਾਹ ਦੇ ਵਿੱਚ ਬੈਠੇ ਸੀ।
ਕਿ ਕਾਂਗਰਸ ਦਾ ਕੋਈ ਵੀ ਬੰਦਾ ਅੱਗੇ ਆ ਕੇ ਹੱਥ ਫੜੇ ਔਰ ਆਉਣ ਵਾਲਾ ਜੋ ਟਾਈਮ ਆ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਦਾ ਹੈ। ਔਰ ਮੈਂ ਸਾਰਿਆਂ ਨੂੰ ਹੀ ਇਹ ਵਿਸ਼ਵਾਸ ਦੇ ਨਾਲ ਕਹਿੰਦੀ ਆ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਆਪਣਾ ਕਾਂਗਰਸ ਦੇ ਐਮਐਲਏ ਬਣਾ ਕੇ ਕਾਂਗਰਸ ਦੀ ਹੀ ਸਰਕਾਰ ਬਣਾਵਾਂਗੇ। ਇਹ ਕਨਫਰਮ ਆ, ਕਿਉਂਕਿ ਲੋਕਾਂ ਨੇ, ਸਾਡੀ ਆਮ ਪਬਲਿਕ ਨੇ, ਸਾਰੀ ਜੋ ਆਮ ਪਾਰਟੀ ਦਾ ਸਾਰਾ ਹੀ ਦੇਖ ਲਿਆ ਕਿ ਆਮ ਪਾਰਟੀ ਨੇ ਪੰਜਾਬ ਦਾ ਕੀ ਹਾਲਾਤ ਬਣਾ ਦਿੱਤਾ। ਅੱਜ ਕੋਈ ਵੀ ਸੇਫ ਨਹੀਂ ਹੈ ਪੰਜਾਬ ਦੇ ਵਿੱਚ, ਕੋਈ ਲਾ ਐਂਡ ਆਰਡਰ ਦੀ ਸਥਿਤੀ ਬਹੁਤ ਖਰਾਬ ਹੋ ਚੁੱਕੀ ਆ, ਹਰ ਬੱਚੇ ਬੱਚੇ ਨੂੰ ਪਤਾ ਆ। ਅੱਜ ਦਾ ਜੋ ਇਕੱਠ ਹੋਇਆ ਇੱਥੇ, ਜੋ ਜੋਸ਼ ਮੈਂ ਬੱਚਿਆਂ ਦੇ ਵਿੱਚ ਦੇਖਿਆ ਆ, ਉਹਨੂੰ ਦੇਖ ਕੇ ਮੈਂ ਇਹ ਕਹਿ ਸਕਦੀ ਆ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਕੋਈ ਵੀ ਇਸ ਸਰਕਾਰ ਬਣਨ ਤੋਂ ਕਾਂਗਰਸ ਪਾਰਟੀ ਨੂੰ ਪਿੱਛੇ ਨਹੀਂ ਪਾ ਸਕਦਾ। ਅਸੀਂ ਬਹੁਤ ਜੋਸ਼ ਦੇ ਨਾਲ ਲੱਗੇ ਹੋਏ ਹਾਂ ਕਾਂਗਰਸ ਪਾਰਟੀ ਨੂੰ ਅੱਗੇ ਲੈ ਕੇ ਜਾਣ ਵਿੱਚ। ਅਸੀਂ ਸਾਰੇ ਇਕਜੁੱਟ ਹੋ ਕੇ ਚੱਲੇ ਹਾਂ, ਕਾਂਗਰਸ ਪਾਰਟੀ ਪੂਰੇ ਰਲ ਕੇ ਚੱਲੇ ਹੋਏ ਹਾਂ ਔਰ ਅਸੀਂ ਆਪਣੀ ਸਰਕਾਰ ਲੈ ਕੇ ਆਵਾਂਗੇ ਜੀ। ਧੰਨਵਾਦ।
Kamal Khosla, state coordinator, Punjab Pradesh Congress committee, S C ਵਿਭਾਗ। ਸਾਥੀਓ, ਅੱਜ ਦੀ ਜਿਹੜੀ ਰੈਲੀ ਆ ਜਾਂ ਵਰਕਰ ਮੀਟਿੰਗ ਆ, ਉਹ ਵਰਕਰ ਮੀਟਿੰਗ ਸੰਵਿਧਾਨ ਬਚਾਓ ਦੇ ਸੰਬੰਧ ਵਿੱਚ, ਕਿਉਂਕਿ ਜਿਹੜੀ ਮੌਜੂਦਾ ਮੋਦੀ ਸਰਕਾਰ ਹੈ ਉਹ ਸੰਵਿਧਾਨ ਨੂੰ ਤਾਰ-ਤਾਰ ਕਰਨਾ ਚਾਹੁੰਦੀ ਆ ਔਰ ਦੇਸ਼ ਨੂੰ ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ ਵੰਡਣਾ ਚਾਹੁੰਦੀ ਹੈ। ਅਸੀਂ ਨਹੀਂ ਚਾਹੁੰਦੇ, ਕਾਂਗਰਸ ਪਾਰਟੀ ਨਹੀਂ ਚਾਹੁੰਦੀ ਕਿ ਇਹੋ ਜਿਹਾ ਜਿਹੜਾ ਮਨਸੂਬਾ ਉਸ ਸਰਕਾਰ ਦਾ ਕਾਮਯਾਬ ਹੋਵੇ। ਤੁਸੀਂ ਪੰਜਾਬ 'ਚ ਦੇਖ ਲਓ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹ ਮੈਂ ਤੇ ਸਮਝਦਾ ਵੀ ਉਹਨਾਂ ਨੇ ਗੁੰਡਾਗਰਦੀ ਤੋਂ ਇਲਾਵਾ, ਨਸ਼ਾਖੋਰੀ ਤੋਂ ਇਲਾਵਾ ਇਸ ਸਾਡੇ ਪੰਜਾਬ ਨੂੰ ਦਿੱਤਾ ਕੁਛ ਨਹੀਂ ਔਰ ਕੋਈ ਵੀ ਪੰਜਾਬ ਦੇ ਹੱਕਾਂ ਦੀ ਲੜਾਈ ਜਿਹੜੀ ਉਹ ਨਹੀਂ ਲੜੀ। ਸੋ ਮੈਂ ਇਸ ਤੋਂ ਪਹਿਲਾਂ ਕਿ ਕਿਸਾਨਾਂ ਦਾ ਜਿਹੜਾ ਅੰਦੋਲਨ ਸੀ, ਉਹ ਵੀ ਇਹਨਾਂ ਨੇ ਬਿਲਕੁਲ ਤਸ਼ੱਦਦ ਕਰਕੇ ਉਹਨੂੰ ਖਤਮ ਕਰਾਇਆ। ਸਾਥੀਓ, ਇਹੋ ਜਿਹੀ ਸਰਕਾਰ ਨੂੰ ਸੱਤਾ ਵਿੱਚ ਰਹਿਣ ਦਾ ਕੋਈ ਹੱਕ ਨਹੀਂ। ਔਰ ਸਰਵੇ ਹੋਇਆ ਜਿਹਦੇ ਵਿੱਚ ਸਾਰੇ ਲੋਕਾਂ ਨੇ ਇਹ ਦੱਸਿਆ ਕਿ ਆਉਣ ਵਾਲੀ ਸਰਕਾਰ ਕਾਂਗਰਸ ਦੀ ਸਰਕਾਰ ਆ।